ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਦੂਜਾ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? ਤੇ ਇਸ ਅਧਿਆਇ ਦੇ ਅਭਿਆਸ ਦੇ ਅਖੀਰਲੇ ਪੰਜ ਸਵਾਲ 7 ਤੋਂ ਲੈ ਕੇ 11 ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCV, 9th English literature, 9th grammar, 9th science English medium ਵਿੱਚ, ਫਿਰ 9ਵੀਂ ਵਿਗਿਆਨ ਅਸੀਂ ਕਰਦੇ ਪਏ ਹਾਂ, ਫਿਰ 9th math notes, ਫਿਰ 9ਵੀਂ ਗਣਿਤ Punjabi medium, 9th science, 9th math PSEB English medium ਵਿੱਚ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਫਿਰ ਮੈਥ ਕਨਸੈਪਟਸ, ਫਿਰ ਗਣਿਤ ਦੇ ਸਿਧਾਂਤ। ਤੇ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਇੱਕ ਪਲੇਲਿਸਟ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਦੇ ਰੂਪ ਦੇ ਕੇ ਬੱਚਿਓ ਜੀ ਉਹਨੂੰ ਐਕਸਪੈਂਡ ਕਰਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਵਾਲੇ ਸਵਾਲ ਜਿਹੜੇ ਕਿ ਬੜੇ ਸੌਖੇ ਨੇ, ਸਿਧਾਂਤਕ ਨੇ। ਸੱਤਵਾਂ ਇਹ ਕਹਿੰਦੇ, ਹੇਠ ਲਿਖਿਆਂ ਵਿੱਚੋਂ ਕਿਹੜੀਆਂ ਵਸਤੂਆਂ ਸ਼ੁੱਧ ਪਦਾਰਥ ਹਨ? ਸੋ ਬੱਚੇ, ਇਸ ਗੱਲ ਦਾ ਖਿਆਲ ਰੱਖਣਾ ਹੈ ਕਿ ਸ਼ੁੱਧ ਪਦਾਰਥ ਜਿਹੜਾ ਹੈ ਉਹ ਤੱਤ ਵੀ ਹੋ ਸਕਦਾ ਹੈ ਤੇ ਯੌਗਿਕ ਵੀ ਹੋ ਸਕਦਾ ਹੈ, ਠੀਕ ਹੈ ਨਾ? ਤੱਤ ਜਿਹੜਾ ਹੈ ਉਹਦੇ ਕਣਾਂ ਨੂੰ ਕਹਿੰਦੇ ਆ ਆਪਾਂ ਪਰਮਾਣੂ, ਤੇ ਜਿਹੜਾ ਯੌਗਿਕ ਹੁੰਦਾ ਹੈ ਉਹਦੇ ਕਣਾਂ ਨੂੰ ਕਹਿੰਦੇ ਆ ਆਪਾਂ ਅਣੂ। ਸੋ ਇੱਕੋ ਕਿਸਮ ਦੇ ਕਣ ਹੋਣੇ ਚਾਹੀਦੇ ਨੇ, ਉਹ ਕਣ ਅਣੂ ਵੀ ਹੋ ਸਕਦੇ ਨੇ, ਉਹ ਕਣ ਪਰਮਾਣੂ ਵੀ ਹੋ ਸਕਦੇ ਨੇ। ਇਹਨਾਂ ਗੱਲਾਂ ਦਾ ਖਿਆਲ ਰੱਖਣਾ ਹੈ। ਇਹ ਦੇਖੋ, ਬਰਫ਼ H2O ਠੋਸ, ਸੋ ਇਹ ਸ਼ੁੱਧ ਪਦਾਰਥ ਹੈ। ਦੋ ਮਤਲਬ ਕਿ ਇੱਕ ਅਣੂ ਕਿਹੜਾ ਬਣ ਗਿਆ? H2O ਦਾ। ਇਹ 'ਚ ਦੋ ਪਰਮਾਣੂ ਹਾਈਡਰੋਜਨ ਦੇ, ਇੱਕ ਪਰਮਾਣੂ ਆਕਸੀਜਨ ਦਾ। ਲੋਹਾ, ਇੱਕੋ ਪਰਮਾਣੂ ਲੋਹੇ ਦਾ ਹੁੰਦਾ ਇਹ 'ਚ, ਆਇਰਨ, ਠੀਕ ਹੈ। ਫਿਰ ਹਾਈਡਰੋਕਲੋਰਿਕ ਐਸਿਡ HCl, ਇੱਕ ਪਰਮਾਣੂ ਹਾਈਡਰੋਜਨ ਦਾ, ਇੱਕ ਪਰਮਾਣੂ ਕਲੋਰੀਨ ਦਾ, ਤੇ ਬਣ ਗਿਆ ਇਹਦੇ ਨਾਲ, ਦੋਨੋਂ ਪਰਮਾਣੂਆਂ ਨਾਲ ਬਣ ਗਿਆ ਇੱਕ ਅਣੂ ਹਾਈਡਰੋਕਲੋਰਿਕ ਐਸਿਡ ਦਾ। ਹੁਣ ਕੈਲਸ਼ੀਅਮ ਆਕਸਾਈਡ CaO, ਭਾਵ ਇੱਕ ਅਣੂ ਜਿਹੜਾ ਬਣੇਗਾ ਉਹ ਕੈਲਸ਼ੀਅਮ ਆਕਸਾਈਡ ਦਾ ਬਣੇਗਾ, ਤੇ ਕਿਹਤੋਂ ਬਣੇਗਾ? ਇੱਕ ਪਰਮਾਣੂ ਕੈਲਸ਼ੀਅਮ ਦਾ, ਇੱਕ ਪਰਮਾਣੂ ਆਕਸੀਜਨ ਦਾ। ਅਤੇ ਪਾਰਾ ਤੱਤ ਹੈਗਾ Hg, mercury, ਸੋ ਪਰਮਾਣੂ ਹਨਾ, ਸੋ ਇੱਕੋ ਕਿਸਮ ਦੇ ਕਣ ਹੋਣਗੇ ਇਹਦੇ ਵਿੱਚ। ਇਹ ਸਾਰੇ ਸ਼ੁੱਧ ਪਦਾਰਥ ਹਨ। ਇੱਟ ਜਿਹੜੀ ਹੈ ਸ਼ੁੱਧ ਪਦਾਰਥ ਨਹੀਂ ਹੈਗੀ, ਇਹ 'ਚ ਕਈ ਚੀਜ਼ਾਂ ਹੁੰਦੀਆਂ, ਮਿੱਟੀ ਪੱਕੀ ਹੁੰਦੀ ਹੈ, ਕਿੰਨਾ ਕੁਝ ਹੁੰਦਾ ਇਹਦੇ ਵਿੱਚ। ਇਸੇ ਲੱਕੜੀ ਵੀ ਹੈ ਜਿਹੜੀ ਇੱਦਾਂ ਨਹੀਂ, ਮਿਸ਼ਰਣ ਹੈਗਾ। ਤੇ ਹਵਾ ਜਿਹੜੀ ਹੈ ਨਾਈਟ੍ਰੋਜਨ ਹੈ, ਆਕਸੀਜਨ ਹੈ, ਸੋ ਇਹ ਬਿਲਕੁਲ ਵੀ ਸ਼ੁੱਧ ਪਦਾਰਥ ਨਹੀਂ ਹੈ। ਸੋ ਆਓ ਦੇਖੀਏ ਹੁਣ ਅਗਲਾ ਸਵਾਲ। ਇਹ ਦੁੱਧ ਜਿਹੜਾ ਹੈ, ਦੁੱਧ ਵੀ ਬੱਚਿਓ ਭਾਵੇਂ ਅਸੀਂ ਕਹਿੰਦੇ ਸ਼ੁੱਧ ਦੁੱਧ, ਸ਼ੁੱਧ ਹੈਗਾ, ਪੀਣ ਨੂੰ ਸ਼ੁੱਧ ਹੈਗਾ, ਭਾਵ ਸਿਹਤ ਖਰਾਬ ਨਹੀਂ ਹੋਏਗੀ, ਪਰ ਦੁੱਧ ਵਿੱਚ ਪ੍ਰੋਟੀਨ ਹੁੰਦੀ ਹੈ, ਲੈਕਟੋਜ਼ ਹੁੰਦੀ ਹੈ, ਕਾਰਬੋਹਾਈਡਰੇਟ ਹੁੰਦੇ ਨੇ, ਤੇ ਹੋਰ ਵੀ ਕਈ ਚੀਜ਼ਾਂ ਹੁੰਦੀ, ਫੈਟ ਵੀ ਹੁੰਦਾ ਹੈ ਨਾ, ਐਮੀਨੋ ਐਸਿਡਸ ਹੁੰਦੇ ਨੇ, ਕਈ ਚੀਜ਼ਾਂ ਹੁੰਦੀਆਂ ਇਹਦੇ ਵਿੱਚ। ਆਓ ਅੱਗੇ ਚੱਲੀਏ।
ਸੋ ਅੱਠਵਾਂ ਸਵਾਲ ਆ ਗਿਆ, ਹੇਠ ਲਿਖੇ ਮਿਸ਼ਰਣਾਂ ਵਿੱਚੋਂ ਘੋਲ ਦੀ ਪਹਿਚਾਣ ਕਰੋ। ਤਿੰਨ ਕਿਸਮ ਦੇ ਮਿਸ਼ਰਣ ਹੁੰਦੇ ਨੇ, ਘੋਲ ਜੋ ਸਮਅੰਗੀ ਹੈ, ਕੋਲਾਇਡ ਬਿਖਮਅੰਗੀ ਹੈ ਤੇ ਫਿਰ ਨਿਲੰਬਨ ਜਿਹੜਾ ਹੈ ਉਹ ਬਿਖਮਅੰਗੀ ਹੈ। ਸੋ ਮਿੱਟੀ ਬੱਚਿਓ ਘੋਲ ਨਹੀਂ ਹੈ, ਸਮੁੰਦਰੀ ਪਾਣੀ ਘੋਲ ਹੈ। ਪਾਣੀ ਵਿੱਚ ਇਹ 'ਚ ਠੋਸ ਵੀ ਘੁਲੇ ਹੁੰਦੇ ਨੇ, ਗੈਸ ਵੀ ਘੁਲੀ ਹੁੰਦੀ ਹੈ, ਆਕਸੀਜਨ ਘੁਲੀ ਹੁੰਦੀ ਹੈ, ਫਿਰ ਮੈਗਨੀਸ਼ੀਅਮ ਦੇ ਸਾਲਟ ਹੁੰਦੇ ਨੇ, ਕੈਲਸ਼ੀਅਮ ਦੇ ਸਾਲਟ ਹੁੰਦੇ ਨੇ, ਸੋਡੀਅਮ ਦੇ ਸਾਲਟ ਹੁੰਦੇ ਨੇ। ਸੋ ਸਮੁੰਦਰੀ ਪਾਣੀ ਘੋਲ ਹੈ। ਹਵਾ ਵੀ ਬੱਚਿਓ ਘੋਲ ਹੈ, ਇਹ ਗੈਸ ਦੇ ਵਿੱਚ ਗੈਸ ਦਾ ਘੋਲ ਹੈ। ਅਸੀਂ ਇਹ ਕਹਿ ਸਕਦੇ ਹਾਂ ਨਾਈਟ੍ਰੋਜਨ ਕਿਉਂਕਿ 71% ਹੁੰਦੀ ਹੈ, 78% ਹੁੰਦੀ ਹੈ, ਸੋ ਅਸੀਂ ਕਹਾਂਗੇ ਕਿ ਇਹ ਘੋਲ ਹੈ, ਇਹ ਘੋਲਕ ਹੋ ਗਈ ਨਾਈਟ੍ਰੋਜਨ ਤੇ ਉਹਦੇ ਵਿੱਚ ਆਕਸੀਜਨ ਤੇ ਦੂਜੀਆਂ ਗੈਸਾਂ ਘੁਲੀਆਂ ਹੁੰਦੀਆਂ ਨੇ, ਉਹ ਹੋ ਗਈ ਘੁਲਿਤ ਪਦਾਰਥ, ਠੀਕ ਹੈ। ਸੋ ਹਵਾ ਵੀ ਬੱਚਿਓ ਇਹ ਇੱਕ ਆਪਣਾ ਘੋਲ ਹੈ। ਸੋ ਕੋਲਾ, ਕੋਲੇ ਵਿੱਚ ਬੱਚਿਓ ਕੋਲਾ ਵੀ ਹੁੰਦਾ ਹੈ, ਕਾਰਬਨ ਵੀ ਹੁੰਦਾ ਹੈ, ਸਲਫਰ ਵੀ ਹੁੰਦੀ ਹੈ, ਹੋਰ ਵੀ ਕਈ ਚੀਜ਼ਾਂ ਹੁੰਦੀਆਂ ਮਿਸ਼ਰਣ ਹੈ। ਸੋਡਾ ਪਾਣੀ, ਸੋਡਾ ਪਾਣੀ ਬੱਚਿਓ ਇੱਕ ਹੈਗਾ, ਅਸੀਂ ਕਹਿ ਸਕਦੇ ਪਾਣੀ ਦੇ ਵਿੱਚ ਗੈਸ ਘੁਲੀ ਹੁੰਦੀ ਹੈ, ਕਾਰਬਨ ਡਾਈਆਕਸਾਈਡ ਗੈਸ ਘੁਲੀ ਹੁੰਦੀ ਹੈ, ਸੋ ਇਹ ਵੀ ਘੋਲ ਹੈ। ਸੋ ਸਮੁੰਦਰੀ ਪਾਣੀ, ਹਵਾ ਅਤੇ ਸੋਡਾ ਪਾਣੀ ਘੋਲ ਹਨ। ਫਿਰ ਅੱਗੇ ਨੌਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਟਿੰਡਲ ਪ੍ਰਭਾਵ ਨੂੰ ਦਰਸਾਏਗਾ? ਬੱਚਿਓ ਇਹ ਯਾਦ ਰੱਖਣਾ, ਜਿਹੜਾ ਘੋਲ ਹੁੰਦਾ ਹੈ ਉਹ ਟਿੰਡਲ ਪ੍ਰਭਾਵ ਨੂੰ ਨਹੀਂ ਦਰਸਾਉਂਦਾ। ਕੋਲਾਇਡ ਤੇ ਨਿਲੰਬਨ ਜਿਹੜੇ ਨੇ ਉਹ ਟਿੰਡਲ ਪ੍ਰਭਾਵ ਨੂੰ ਦਰਸਾਉਂਦੇ ਨੇ। ਨਮਕ ਦਾ ਘੋਲ ਬੱਚਿਓ ਘੋਲ ਹੈ, ਇਹ ਨਹੀਂ ਕਰੇਗਾ। ਦੁੱਧ ਕਰੇਗਾ। ਕਾਪਰ ਸਲਫੇਟ ਦਾ ਘੋਲ ਜਿਹੜਾ ਇਹ ਵੀ ਨਹੀਂ ਕਰੇਗਾ, ਇਹ ਘੋਲ ਬਣ ਜਾਏਗਾ। ਸਟਾਰਚ ਦਾ ਘੋਲ, ਯੈਸ, ਇਹ ਕੋਲਾਇਡ ਬਣ ਜਾਏਗਾ, ਸੋ ਇਹ ਵੀ ਟਿੰਡਲ ਪ੍ਰਭਾਵ ਦਰਸਾਏਗਾ। ਸੋ ਦੁੱਧ ਅਤੇ ਸਟਾਰਚ ਦਾ ਘੋਲ ਟਿੰਡਲ ਪ੍ਰਭਾਵ ਦਰਸਾਉਣਗੇ ਕਿਉਂਕਿ ਦੁੱਧ ਅਤੇ ਸਟਾਰਚ ਦਾ ਘੋਲ ਦੋਨੋਂ ਕੋਲਾਇਡ ਹੈਗੇ ਨੇ, ਠੀਕ ਹੈ। ਦਸਵਾਂ, ਹੇਠ ਲਿਖਿਆਂ ਨੂੰ ਤੱਤ, ਯੌਗਿਕ ਅਤੇ ਮਿਸ਼ਰਣ ਵਿੱਚ ਸ਼੍ਰੇਣੀਬੱਧ ਕਰੋ। ਬੜਾ ਵਧੀਆ ਸਵਾਲ ਹੈ ਬੱਚਿਓ, ਸਿਧਾਂਤਕ ਸਵਾਲ ਹੈ, ਇਹਦੀ ਗੱਲ ਮੈਂ ਬਾਰ-ਬਾਰ ਕਰਦਾ ਆ ਰਿਹਾ। ਤੱਤ, ਯੌਗਿਕ ਤੇ ਮਿਸ਼ਰਣ। ਆਓ ਦੇਖੀਏ। ਸੋਡੀਅਮ Na, ਇਹਦਾ ਸਿੰਬਲ ਹੈ, ਸੰਕੇਤ ਹੈ Na, ਤੱਤ ਹੈਗਾ। ਚਾਂਦੀ, ਇਹਦਾ ਹੈਗਾ Ag, tin ਦਾ ਹੈਗਾ Sn, ਇਹ ਤੱਤ ਨੇ। ਸਿਲੀਕੋਨ ਦਾ ਹੈਗਾ Si। ਸੋ ਬੱਚੇ ਚਾਰ ਤੱਤ ਨੇ ਇਹਨਾਂ ਵਿੱਚੋਂ। ਫਿਰ ਕੈਲਸ਼ੀਅਮ ਕਾਰਬੋਨੇਟ CaCO3, ਇਹ 'ਚ ਕੈਲਸ਼ੀਅਮ ਇੱਕ ਤੱਤ ਹੋ ਗਿਆ, ਇੱਕ ਕਾਰਬਨ ਤੱਤ ਹੋ ਗਿਆ, ਇੱਕ ਆਕਸੀਜਨ ਤੱਤ ਹੋ ਗਿਆ। ਕੈਲਸ਼ੀਅਮ ਦਾ ਇੱਕ ਪਰਮਾਣੂ, ਫਿਰ ਕਾਰਬਨ ਦਾ ਇੱਕ ਪਰਮਾਣੂ, ਆਕਸੀਜਨ ਦੇ ਤਿੰਨ ਪਰਮਾਣੂ, ਤੇ ਬਣ ਗਿਆ ਕੈਲਸ਼ੀਅਮ ਕਾਰਬੋਨੇਟ CaCO3, ਤਿੰਨ ਥੱਲੇ ਲਿਖਿਆ ਜਾਏਗਾ। ਮੀਥੇਨ ਕਾਰਬਨ ਤੇ ਹਾਈਡਰੋਜਨ ਤੋਂ ਬਣਿਆ, ਇਹ ਵੀ ਯੌਗਿਕ ਹੈਗਾ। ਇੱਕ ਤੱਤ ਕਾਰਬਨ ਦਾ, ਮਤਲਬ ਕਿ ਇੱਕ ਪਰਮਾਣੂ ਕਾਰਬਨ ਦਾ ਤੇ ਚਾਰ ਪਰਮਾਣੂ ਹਾਈਡਰੋਜਨ ਦੇ, CH4, ਤੇ CH4 ਬਣ ਗਿਆ ਇੱਕ ਅਣੂ ਮੀਥੇਨ ਦਾ, ਇਹ ਯੌਗਿਕ ਹੈਗਾ। ਕਾਰਬਨ ਡਾਈਆਕਸਾਈਡ CO2, CO2।
ਇੱਕ ਪਰਮਾਣੂ ਕਾਰਬਨ ਦਾ ਤੇ ਦੋ ਪਰਮਾਣੂ ਆਕਸੀਜਨ ਦੇ, ਠੀਕ ਹੈ। ਸੋ ਇਹਦੇ ਨਾਲ ਬਣ ਗਿਆ ਇੱਕ ਅਣੂ CO2 ਦਾ, ਕਾਰਬਨ ਡਾਈਆਕਸਾਈਡ ਦਾ। ਸੋ ਇਹ ਯੌਗਿਕ ਹੈਗਾ। ਸੋ ਬੱਚਿਓ, ਇਹ ਵੀ ਸ਼ੁੱਧ ਪਦਾਰਥ ਹੈ, ਇਹ ਤੱਤ ਨੇ, ਇਹ ਵੀ ਸ਼ੁੱਧ ਪਦਾਰਥ ਨੇ ਸਾਰੇ, ਇਹ ਯੌਗਿਕ ਨੇ, ਅਸੀਂ ਗੱਲ ਪਹਿਲੇ ਕਰ ਚੁੱਕੇ ਹਾਂ। ਇਹ ਹੈਗੇ ਨੇ ਮਿਸ਼ਰਣ, ਇਹਨਾਂ 'ਚੋਂ ਸ਼ੁੱਧ ਨਹੀਂ ਹੈਗੇ, ਮਿੱਟੀ 'ਚ ਕਈ ਚੀਜ਼ਾਂ ਰਲੀਆਂ ਹੁੰਦੀਆਂ ਨੇ, ਠੀਕ ਹੈ। ਇਹ ਯੌਗਿਕ ਨਹੀਂ ਹੈ ਮਿੱਟੀ, ਮਿੱਟੀ 'ਚ ਕਈ ਚੀਜ਼ਾਂ ਰਲੀਆਂ ਹੋਈਆਂ ਨੇ, ਤੱਤ ਵੀ ਨੇ ਤੇ ਯੌਗਿਕ ਵੀ ਨੇ, ਮਤਲਬ ਖਿਚੜੀ ਜਿਹੀ ਪੱਕੀ ਹੋਈ ਹੈ। ਚੀਨੀ ਦਾ ਘੋਲ, ਇਹ ਵੀ ਕੋਈ ਇਹ ਘੋਲ ਹੈ, ਚੀਨੀ ਵੱਖਰੀ ਕੀਤੀ ਜਾ ਸਕਦੀ ਹੈ। ਜਿਹੜੇ ਤੁਸੀਂ ਪਾਣੀ ਨੂੰ ਇਹ ਚੀਨੀ ਦੇ ਘੋਲ ਨੂੰ ਧੁੱਪੇ ਰੱਖ ਦੇਵੋ, ਪਾਣੀ ਸਾਰਾ ਉੱਡ ਜਾਏਗਾ, ਪਿੱਛੇ ਚੀਨੀ ਰਹਿ ਜਾਏਗੀ, ਠੀਕ ਹੈ ਨਾ। ਇਹ ਮਿਸ਼ਰਣ ਹੈ, ਕੋਈ ਰਸਾਇਣਿਕ ਕਿਰਿਆ ਨਹੀਂ ਹੋਈ, ਕੋਈ ਯੌਗਿਕ ਨਹੀਂ ਬਣਿਆ। ਕੋਲਾ ਬੜਾ ਕੁਛ ਹੁੰਦਾ ਹੈ, ਗੰਧਕ ਵੀ ਹੁੰਦੀ ਹੈ, ਹੋਰ ਕਿੰਨੀਆਂ ਅਸ਼ੁੱਧਤਾਵਾਂ ਹੁੰਦੀਆਂ ਨੇ ਤੇ ਕਾਰਬਨ ਵੀ ਹੁੰਦਾ ਹੈ। ਹਵਾ ਮਿਸ਼ਰਣ ਹੈ, ਨਾਈਟ੍ਰੋਜਨ ਹੈ, ਆਕਸੀਜਨ ਹੈ, ਕਾਰਬਨ ਡਾਈਆਕਸਾਈਡ ਹੈ, ਆਰਗਨ ਹੈ, ਫਿਰ ਧੂੜ ਦੇ ਕਣ ਹੈਗੇ ਨੇ, ਫਿਰ ਪਾਣੀ ਦੇ ਵਾਸ਼ਪ ਹੈਗੇ ਨੇ, ਠੀਕ ਹੈ ਨਾ। ਸਾਬਣ, ਇਹ ਵੀ ਕੋਈ ਯੌਗਿਕ ਨਹੀਂ ਹੈਗਾ, ਮਿਸ਼ਰਣ ਹੈ, ਕਈ ਚੀਜ਼ਾਂ ਹੁੰਦੀਆਂ। ਖੂਨ ਵਿੱਚ ਕਈ ਚੀਜ਼ਾਂ ਨੇ, ਪਲਾਜ਼ਮਾ ਵੀ ਹੁੰਦਾ ਹੈ, ਰੈੱਡ ਬਲੱਡ ਸੈੱਲ ਵੀ ਹੁੰਦੇ ਨੇ, ਵਾਈਟ ਬਲੱਡ ਸੈੱਲ ਵੀ ਹੁੰਦੇ ਨੇ, ਹੈਮੋਗਲੋਬਿਨ ਵੀ ਹੁੰਦਾ ਹੈ, ਠੀਕ ਹੈ ਨਾ। ਤੇ ਘੁਲੀ ਹੋਈ ਕਾਰਬਨ ਡਾਈਆਕਸਾਈਡ ਵੀ ਹੋ ਸਕਦੀ ਹੈ ਜੇ ਗੰਦਾ ਖੂਨ ਆ ਰਿਹਾ, ਤੇ ਪਲੇਟਲੇਟ ਵੀ ਹੁੰਦੇ ਨੇ। ਸੋ ਖੂਨ ਵੀ ਸ਼ੁੱਧ ਪਦਾਰਥ ਨਹੀਂ ਹੈ, ਐਵੇਂ ਮਿਸ਼ਰਣ ਵਿੱਚ ਗਿਣਿਆ ਜਾਏਗਾ, ਨਾ ਯੌਗਿਕ ਹੈਗਾ ਤੇ ਨਾ ਇਹ ਤੱਤ ਹੈਗਾ। ਅਖੀਰਲਾ ਸਵਾਲ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜੇ ਕਿਹੜੇ ਪਰਿਵਰਤਨ ਰਸਾਇਣਿਕ ਪਰਿਵਰਤਨ ਹਨ? ਇਹ ਬੱਚਿਓ ਅਸੀਂ ਪਿਛਲੀਆਂ ਜਮਾਤਾਂ ਵਿੱਚ ਵੀ ਕਰ ਚੁੱਕੇ ਹਾਂ। ਸੋ ਪੌਦਿਆਂ ਦਾ ਵਧਣਾ, ਪੌਦੇ ਵਧ ਰਹੇ ਨੇ, ਵਿੱਚ ਨਵੇਂ ਨਵੇਂ ਰਸਾਇਣਿਕ ਪਦਾਰਥ ਵੀ ਤਿਆਰ ਹੋ ਰਹੇ ਨੇ, ਖਾਣਾ ਤਿਆਰ ਹੋ ਰਿਹਾ, ਪੱਤੀਆਂ ਨਿਕਲ ਆਈਆਂ, ਟਾਹਣੀਆਂ ਨਿਕਲ ਆਈਆਂ, ਨਵੇਂ ਸੈੱਲ ਬਣ ਗਏ। ਸੋ ਇਹ ਰਸਾਇਣਿਕ ਕਿਰਿਆ ਹੈਗੀ। ਲੋਹੇ ਨੂੰ ਜੰਗ ਲੱਗਣਾ, ਲੋਹਾ ਜੰਗ ਲੱਗਣ ਦਾ ਲੋਹਾ ਨਹੀਂ ਰਹਿ ਜਾਂਦਾ, ਆਇਰਨ ਆਕਸਾਈਡ ਬਣ ਜਾਂਦਾ। ਜਿਹੜਾ ਜੰਗ ਹੈ ਉਹ ਰਸਾਇਣਿਕ ਪ੍ਰਕਿਰਿਆ ਕਰਕੇ ਇੱਕ ਨਵੀਂ ਚੀਜ਼ ਬਣਦੀ ਹੈ, ਜਿਹੜੀ ਉਹ ਭੂਰੇ ਰੰਗ ਦਾ ਬਣਦਾ ਹੈ, ਪਾਊਡਰ ਜਿਹਾ ਜਿਹੜਾ ਬਣਦਾ, ਚੂਰਾ ਬਣਦਾ। ਲੋਹੇ ਨੂੰ ਜੰਗ ਲੱਗਣਾ ਇੱਕ ਰਸਾਇਣਿਕ ਕਿਰਿਆ ਹੈਗੀ ਹੈ, ਤੇ ਜਿਹੜਾ ਜੰਗ ਹੁੰਦਾ ਹੈ ਉਹਦਾ ਰਸਾਇਣਿਕ ਜਿਹੜਾ ਨਾਮ ਹੈਗਾ ਉਹਨੂੰ ਆਇਰਨ ਆਕਸਾਈਡ ਕਹਿੰਦੇ ਆ। ਭੋਜਨ ਨੂੰ ਪਕਾਉਣਾ, ਜਿਹੜੇ ਭੋਜਨ ਪੱਕ ਜਾਂਦਾ ਹੈ ਮੁੜ ਕੇ ਉਸ ਰੂਪ ਵਿੱਚ ਨਹੀਂ ਆ ਸਕਦਾ, ਉਹਦੇ ਨਾਲ ਰਲਣ ਮਿਲਣ ਦੇ ਨਾਲ, ਆਪਣਾ ਪੱਕਣ ਦੇ ਨਾਲ ਉਹਦੇ 'ਚ ਕਈ ਰਸਾਇਣਿਕ ਪ੍ਰਕਿਰਿਆਵਾਂ ਆਉਂਦੀਆਂ ਨੇ, ਠੀਕ ਹੈ। ਫਿਰ ਭੋਜਨ ਦਾ ਪਾਚਨ, ਜਿਹੜੇ ਅੰਦਰ ਜਾਂਦਾ ਹੈ, ਐਂਜ਼ਾਈਮ, ਐਸਿਡ, ਉਹ ਚੀਜ਼ਾਂ ਉੱਤੇ ਰਸਾਇਣਿਕ ਪ੍ਰਕਿਰਿਆਵਾਂ ਕਰਦੀਆਂ ਤੇ ਭੋਜਨ ਦਾ ਰੂਪ ਬਦਲ ਜਾਂਦਾ ਹੈ। ਸੋ ਭੋਜਨ ਦਾ ਪਾਚਨ ਕਿਰਿਆ ਵੀ ਇੱਕ ਵੱਡੀ ਰਸਾਇਣਿਕ ਪਰਿਵਰਤਨ ਹੈ। ਅਤੇ ਮੋਮਬੱਤੀ ਦਾ ਜਲਣਾ, ਜਲਣ ਵਾਲੀਆਂ ਜ਼ਿਆਦਾਤਰ ਸਾਰੀਆਂ ਚੀਜ਼ਾਂ ਬੱਚਿਓ, ਚਾਹੇ ਕੋਲੇ ਦਾ ਜਲਣਾ, ਲੱਕੜ ਦਾ ਜਲਣਾ, ਤੇ ਕਾਗਜ਼ ਦਾ ਜਲਣਾ, ਕੱਪੜੇ ਦਾ ਜਲਣਾ, ਮੋਮਬੱਤੀ ਦਾ ਜਲਣਾ, ਇੱਦਾਂ ਕਾਰਬਨ ਡਾਈਆਕਸਾਈਡ ਗੈਸ ਨਵੇਂ ਪਦਾਰਥ ਬਣਦੇ ਨੇ। ਤੇ ਜਿਹੜੀ ਚੀਜ਼ ਇੱਕ ਵਾਰ ਉਹ ਰੂਪ ਬਦਲ ਗਿਆ, ਮੁੜ ਕੇ ਉਹਨੂੰ ਵਾਪਸ ਉੱਥੇ ਨਹੀਂ ਲਿਆਇਆ ਜਾ ਸਕਦਾ। ਸੋ ਮੋਮਬੱਤੀ ਦਾ ਜਲਣਾ ਰਸਾਇਣਿਕ ਪਰਿਵਰਤਨ, ਨੰਨਾ ਹੈਗਾ ਇੱਥੇ, ਬੱਬਾ ਨਹੀਂ ਹੈਗਾ। ਇਹ ਐਕਚੁਅਲੀ ਨੰਨਾ ਤੇ ਬੱਬਾ ਮੈਂ ਕਈ ਵਾਰ ਨਾ ਕਾਲੀ ਕਾਲੀ ਹੋ ਜਾਂਦੀ ਹੈ।
ਹਾਂ, ਇੱਦਾਂ ਹੋ ਜਾਂਦਾ, ਪਰਿਵਰਤਨ ਹਨ। ਸੋ ਇਹ ਬੱਚਿਓ ਸੀ ਤੁਹਾਡਾ ਅਧਿਆਇ ਨੰਬਰ 2 ਦਾ ਇਹ ਅਭਿਆਸ। ਇਸ ਵੀਡੀਓ ਦੇ ਨਾਲ ਇੱਥੇ ਸਮਾਪਤ ਹੁੰਦਾ। ਪਰ ਮੈਂ ਸੋਚ ਰਿਹਾ ਕਿ ਅਭਿਆਸ ਦੇ ਵਿੱਚ ਅਧਿਆਇ ਦੇ ਅੰਦਰ ਆਈਆਂ ਸਾਰੀਆਂ ਗੱਲਾਂ ਉਹਨਾਂ ਨੇ ਇਹਦੇ ਵਿੱਚ ਨਹੀਂ ਸਮੇਟੀਆਂ। ਸੋ ਮੈਂ ਸੋਚ ਰਿਹਾ ਕਿ ਸੋਚੋ ਅਤੇ ਉੱਤਰ ਦਿਓ ਦੀ ਇੱਕ ਲੜੀ ਬਣਾ ਕੇ ਮੈਂ ਜਿਹੜੇ ਅੰਦਰ ਅਧਿਆਇ ਦੇ ਵਿੱਚ ਕੁਝ ਗੱਲਾਂ ਕੰਮ ਦੀਆਂ ਨੇ, ਸਿਧਾਂਤਕ ਗੱਲਾਂ ਨੇ, ਤੁਹਾਡੀ ਜਾਣਕਾਰੀ ਵਿੱਚ ਹੋਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਮੈਂ ਸਵਾਲ ਜਵਾਬ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਛੇਤੀ ਹੀ ਤੁਹਾਡੇ ਸਨਮੁਖ ਪੇਸ਼ ਕਰਾਂਗਾ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।